ਓ ਹੁਲਾਰਾ ਤੇਰਾ ਪੈਂਦਾ ਸੀ, ਚਮਕਾਰਾ ਤੇਰਾ ਪੈਂਦਾ ਸੀ।
ਓ ਹੁਲਾਰਾ ਤੇਰਾ ਪੈਂਦਾ ਸੀ, ਚਮਕਾਰਾ ਤੇਰਾ ਪੈਂਦਾ ਸੀ।
ਓ ਹੁਲਾਰਾ ਤੇਰਾ ਪੈਂਦਾ ਸੀ, ਚਮਕਾਰਾ ਤੇਰਾ ਪੈਂਦਾ ਸੀ।
ਓ ਹੁਲਾਰਾ ਤੇਰਾ ਪੈਂਦਾ ਸੀ, ਚਮਕਾਰਾ ਤੇਰਾ ਪੈਂਦਾ ਸੀ।
ਓ ਮੈਂ ਕੀ ਜਾਣਾ ਸੋਹਣਿਆ ਕਾਬੇ ਵਿੱਚ ਰਹਿੰਦਾ ਸੀ।
ਮੈਂ ਕੀ ਜਾਣਾ ਸੋਹਣਿਆ ਕਾਬੇ ਵਿੱਚ ਰਹਿੰਦਾ ਸੀ।
ਓ ਤੇਰੇ ਵੱਲ ਮੈਂ ਕੀ ਜਾਣਾ
ਸੋਹਣਿਆ ਕਾਬੇ ਵਿੱਚ ਰਹਿੰਦਾ ਸੀ।
ਰਹਿੰਦਾ ਸੀ।
ਚੱਲ ਮਾਈ, ਬੱਚੇ ਦੀ ਕਰਨੀ ਹੈ ਸ਼ਾਦੀ।
क्या बात है ਜੀ।
ਬੱਚੇ ਦੀ ਸ਼ਾਦੀ ਕਰਨੀ ਹੈ ਮੈਂ। ਕਿੰਨੀ ਉਮਰ ਹੈ? ਕਿੰਨੀ? ਜ਼ਮੀਨ ਹੈਗੀ ਹੈ? ਸਭ ਕੁਝ ਠੀਕ ਠਾਕ ਹੈ? ਗੱਲ ਚੱਲਦੀ ਹੈ? ਸਿਰੇ ਨਹੀਂ। ਕੀ ਗੋਤ ਆ ਤੁਹਾਡਾ? ਹੈਂ? ਗੱਲ ਚੱਲਦੀ ਹੈ, ਚੱਲ ਕੇ ਸਿਰੇ ਨਹੀਂ ਚੜ੍ਹਦੀ। ਕੈ ਬੱਚੇ ਆਪਣੇ? ਵਿਆਹੀਆਂ ਹੋਈਆਂ। ਚਲੋ ਮਾਲਕ ਤੰਦਰੁਸਤੀਆਂ ਬਖਸ਼ੇ। ਹੁਣ ਕਰਨੀ ਹੈ ਬੱਚੇ ਦੀ ਸ਼ਾਦੀ। ਜਾਂ ਹੋ ਗਈ ਸ਼ਾਦੀ। ਕੀ ਕਰਨਾ ਇਹਦੇ ਤੋਂ ਜੀ? ਪਾਠ ਕਰਾ ਦੋਗੇ ਘਰੇ? ਹੈਂ? ਜਦੋਂ ਬੱਚੇ ਦੀ ਸ਼ਾਦੀ ਹੋਊਗਾ ਉਦੋਂ ਪਾਠ ਕਰਾ ਦੋਗੇ ਗੁਰੂ ਘਰ ਦਾ ਘਰੇ? ਪੱਕਾ? ਪੱਕਾ? ਪਾਠ ਕਰਾ ਦਿਓ, ਬੱਚੇ ਦੀ ਸ਼ਾਦੀ ਹੋ ਗਈ। ਤੁਹਾਡੇ ਮਨ 'ਚ ਧੜਕਣੂ ਲੱਗਣਾ, ਹੱਕ ਲਾਏ ਦਾ ਵੀ ਪਤਾ ਨਹੀਂ ਕੀ ਗੱਲ ਆ, ਕਿਹੋ ਜਿਹੀ ਲੜਕੀ ਆਊ। ਤੁਹਾਡੇ ਫਿੱਟ ਨਹੀਂ ਬੈਠ ਰਿਹਾ, ਤੁਹਾਡੇ ਫਿੱਟ ਨਹੀਂ ਬੈਠ ਰਿਹਾ। ਕੁੜੀਆਂ ਤੁਹਾਡੇ ਫਿੱਟ ਨਹੀਂ ਬੈਠ, ਤੁਹਾਡੇ ਅੰਦਰ ਧੜਕਣੂ ਵੜਿਆ ਹੋਇਆ, ਪਤਾ ਨਹੀਂ ਕੀ ਹੋਊਗਾ। ਅੱਗੇ ਤਾਂ ਨੂੰਹਾਂ ਡਰਦੀਆਂ ਸੀ ਵੀ ਸਾਡੀ ਸੱਸ ਪਤਾ ਨਹੀਂ ਕਿਹੋ ਜਿਹੀ ਹੋਊ, ਹੁਣ ਸੱਸਾਂ ਡਰਦੀਆਂ ਨੇ ਵੀ ਨੂੰਹ ਕਿਹੋ ਜਿਹੀ ਹੋਊ। ਟਾਈਮ ਬਦਲ ਗਏ। ਚੱਲ ਬਈ।
ਤੇਰੀ ਐਸੀ ਚੱਲੇ ਦਾਤਿਆ, ਓ ਤੇਰੀ ਐਸੀ ਚੱਲੇ ਦਾਤਿਆ, ਚੱਲਦੀ ਕਮੀਰੀ ਨਾਲ ਸੀ। ਓ ਮੇਰੀ, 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 ਮੇਰੀ ਕੱਟ ਕੇ ਫੜਾਈ ਓਏ, ਅਮਲੀ ਮਸ਼ੀਨ ਨਾਲ ਸੀ। ਓ ਤੇਰੀ ਨੱਚ ਕੇ ਫੜਾਈ ਵੇ, ਆ ਮੇਰੀ ਦੇਖੀ ਨਾਲ ਦੀ।
ਜਾਂ ਮਾਈ ਬੱਚੇ ਦੀ ਸ਼ਾਦੀ, ਨੂੰਹ ਵੀ ਬਹੁਤ ਵਧੀਆ ਹੋਊ, ਤੁਹਾਡੀ ਸੇਵਾ ਕਰੂਗੀ, ਮੁੰਡੇ ਦਾ ਇੱਜ਼ਤ ਮਾਣ ਪੂਰਾ ਕਰਿਆ ਕਰੂਗੀ, ਤੇ ਤੁਸੀਂ ਵੀ ਨੂੰਹ ਦਾ ਆਪਦੀਆਂ ਲੜਕੀਆਂ ਵਾਂਗੂ ਇੱਜ਼ਤ ਮਾਣ ਕਰਿਆ ਕਰੋ ਵੀ ਇਹ ਸਾਡੀਆਂ ਲੜਕੀਆਂ ਨੇ, ਬਸ ਉਵੇਂ ਇੱਜ਼ਤ ਮਾਣ ਕਰਿਆ ਕਰੋ। ਜਦੋਂ ਤੇਰੇ ਬੱਚੇ ਦੀ ਸ਼ਾਦੀ ਹੋ ਗਈ, 21 ਕਿਲੋ ਸ਼ੱਕਰ ਪੀਰ ਖਾਨੇ ਚੜਾ ਦੋਗੇ ਜਾਂ ਬੇੜੇ ਪਾਰ, ਸ਼ਾਦੀ ਹੋ ਗਈ। ਕਰ ਬਾਬੇ ਨੂੰ ਸਲਾਮ।
ਉਹ ਪੰਜੇ ਟਾਈਮ ਤਾਂ ਪੜ੍ਹੇ ਨਮਾਜ਼ਾਂ, ਪੰਜੇ ਟਾਈਮ ਤਾਂ ਪੜ੍ਹੇ ਨਮਾਜ਼ਾਂ,
ਪੰਜੇ ਟਾਈਮ ਤਾਂ ਪੜ੍ਹੇ ਨਮਾਜ਼ਾਂ,
ਰੋਜ਼ੇ ਰੱਖਦਾ ਸੀ ਬੱਕਰਾ।
ਮੈਂ ਤੂੰ ਕਲਮੇ ਦਾ ਸੀ ਵੇ, ਤੈਨੂੰ ਜੀਉਂਦੇ ਨੂੰ ਕੀ ਫ਼ਕਰਾ। ਮੈਂ ਤੂੰ ਕਲਮੇ ਦਾ ਸੀ ਵੇ, ਤੈਨੂੰ ਜੀਉਂਦੇ ਨੂੰ ਕੀ ਫ਼ਕਰਾ।
ਕਲਮੇ ਦਾ ਸੀ ਵੇ,
ਤੈਨੂੰ ਜੀਉਂਦੇ ਨੂੰ ਕੀ ਫ਼ਕਰਾ।
ਚੱਲ ਭਾਈ, ਕਿਸੇ ਦਾ ਕੋਈ ਕੇਸ ਚੱਲਦਾ।